thank you ਅਲਸਾ ਸਕੂਲ ਪਾ ਗੋਆਲ ਸਰਦਾਰ ਦਵਿੰਦਰ ਸਿੰਘ ਕਾਲੋ ਜੀ ਦਾ ਆਓ ਸਵਾਗਤ ਕਰੀਏ ਅੱਜ ਬੱਚਿਆਂ ਦੇ ਸਕੂਲ ਚ ਆ ਕੇ ਬਹੁਤ ਵਧੀਆ ਲੱਗਾ ਬੱਚਿਆਂ ਨੇ ਸੰਦੇਸ਼ ਬਹੁਤ ਵਧੀਆ ਦਿੱਤੇ ਨੇ ਖਾਸ ਕਰਕੇ ਨਸ਼ਿਆਂ ਬਾਰੇ ਜਾਗਰੂਕ ਕੀਤਾ ਤੇ ਸਮਝਾਓ ਸਮਾਜ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਪਰ ਹਜੇ ਵੀ ਬਹੁਤ ਲੇਟ ਨਹੀਂ ਹਜੇ ਵੀ ਵੇਲਾ ਆਓ ਆਪਾਂ ਨੂੰ ਸੰਭੀਏ ਤੇ ਨਸ਼ਿਆਂ ਦੇ ਖਿਲਾਫ ਲੜਾਈ ਲੜੀਏ ਇਹ ਸਕੂਲ ਬਹੁਤ ਵਧੀਆ ਚੱਲਿਆ ਨਰੋਵਾਲੀਆ ਸਕੂਲ ਮੈਂ ਪ੍ਰਿੰਸੀਪਲ ਸਾਹਿਬ ਨੂੰ ਸਟਾਫ ਨੂੰ ਇਸ ਮੈਨੇਜਮੈਂਟ ਨੂੰ ਵਧਾਈ ਦੇਣਾ ਵੀ ਹੋਰ ਤਰੱਕੀਆਂ ਕਰੇ ਇਹਨਾਂ ਸਭ ਨੂੰ ਵਧਾਈ ਹੈ ਐਡਾ ਸੋਹਣਾ ਸਕੂਲ ਚਲਾਉਣ ਬਾਰੇ ਕੀ ਕਹਿਣਾ ਚਾਹੋਗੇ ਸਰ ਨਰੋਵਾਲ ਤੋਂ ਸਕੂਲ ਚੱਲਦਾ ਆ ਰਿਹਾ ਤੇ ਇੱਥੇ ਵੀ ਆਪਣੀਆਂ ਸਵਾਵਾਵਾਂ ਨੂੰ ਟੱਕੇ ਜਾਂਦੀ ਮੈਂ ਵੀ ਨਰੋਵਾਲ ਤੋਂ ਹਾਂਜੀ ਹਾਂਜੀ ਨਰੋਵਾਲ ਦਾ ਸਕੂਲ ਚੱਲਦਾ ਹੈ ਹਟਮਾਚਕ ਪਾਸ ਕਰਾ ਸਕੂਲ ਚੱਲੋ ਚਾਲੂ ਕੀਤਾ ਸੀ ਸਵਰਗਾਂ ਜਿਹਾ ਸਵਾਸਾ ਇਨਸਾਨ ਦਾ ਮੈਂ ਇੱਧਰ ਆ ਕੇ ਪੜ੍ਹਮਾਚਕ ਪਾਸ ਕਰਾ ਸਕੂਲ ਚੱਲ ਰਿਹਾ ਆ ਹੁਣ ਇਹ ਧਾਰੋ ਵਾਲੀਆਂ ਜੋ ਵੀ ਸਮਾਜ ਬਾਕੀ ਹੈਗਾ ਉਹ ਸਕੂਲ ਚ ਚਲਾ ਰਹੇ ਨੇ ਸਰ ਤੇਜਵੀਰ ਸਿੰਘ ਜੀ ਦੇ ਸਪਰਦਾਨ ਨੇ ਮੇਰੇ ਵੱਡੇ ਭਰਾ ਨੇ ਸੋ ਵਧੀਆ ਸਕੂਲ ਚੱਲ ਰਿਹਾ ਪਰ ਮਾਤਬਰੂ ਦੇ ਵਿਰਸੇ ਨੂੰ ਪ੍ਰਸਾਦ ਹੈ ਹਾਂਜੀ ਪੰਜਾਬ ਦੇ ਵਿਰਸੇ ਨੂੰ ਪ੍ਰਸਾਦ ਹੈ ਸਕੂਲ ਬਿਲਕੁਲ ਪੰਜਾਬ ਦੇ ਵਿਰਸੇ ਨੂੰ ਦਿਖਾ ਸਮਝ ਬਾੜੇ ਦੱਸ ਰਿਹਾ ਵਾ ਪਰ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਉਹਨਾਂ ਨੇ ਦੱਸੀ ਆ ਕਿ ਨਸ਼ੇ ਬਾਰੇ ਜਾਗਰੂਕ ਕੀਤਾ ਜੇ ਬੱਚੇ ਦੇ ਬੱਚਿਆਂ ਦੇ ਮਾਪੇ ਜਾਗਰੂਕ ਹੋ ਗਏ ਤਾਂ ਸ਼ਾਇਦ ਨਸ਼ਾ ਖਲੋ ਜਾਵੇ ਸਰਬੰਨਾਮ ਦਾ ਮਾਈਕਲ ਮਾਈਕਲ ਆਲਾ ਮੇਰਾ ਨਾਮ ਦਲਜੀਤ ਸਿੰਘ ਬਾਜਵਾ ਮਾਈ ਸਾਹਿਬ ਦਲਜੀਤ ਸਿੰਘ ਬਾਜਵਾ ਪ੍ਰਿੰਸੀਪਲ ਤੋਂ ਨਾਨਕਾਲ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਨਰਵਾਲ ਪਟਿਆਲਾ ਇਹ ਅੱਜ ਦਾ ਜੋ ਪ੍ਰੋਗਰਾਮ ਹੈ ਸਾਡਾ ਐਨੂਅਲ ਡੇ ਫੰਕਸ਼ਨ ਜੋ ਕਿ ਬੱਚਿਆਂ ਨੇ ਕੈਡਮਿਕ এডਿਕੇਸ਼ਨ ਵਿੱਚ ਜਾਂ ਹੋਰ ਖੇਤਰਾਂ ਦੇ ਵਿੱਚ ਵੱਖ-ਵੱਖ ਜਿਹੜੀਆਂ ਅਚੀਵਮੈਂਟਸ ਕੀਤੀਆਂ ਹੁੰਦੀਆਂ ਨੇ ਉਹਨਾਂ ਦੇ ਲਈ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ ਔਰ ਬੱਚਿਆਂ ਵੱਲੋਂ ਜਿਹੜਾ ਕਿ ਰੰਗਾਂ ਰੰਗ ਪ੍ਰੋਗਰਾਮ ਜਿਹੜਾ ਉਹ ਤਿਆਰ ਕੀਤਾ ਗਿਆ ਹੈ ਅੱਜ ਦੇ ਅੱਜ ਦੇ ਸਾਡੇ ਜਿਹੜੇ ਚੀਫ ਗੈਸਟ ਨੇ ਉਹ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਫਾਰਮਰ ਕੈਪਟਨ ਮਿੰਿਸਟਰ ਔਰ ਐਮਐਲਏ ਫਤੇਗਾ ਟੂੜੀਆਂ ਉਹ ਆ ਸਾਡੇ ਕੋਲ ਪਹੁੰਚੇ ਨੇ ਔਰ ਅੱਜ ਸਾਰੇ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਉਹਨਾਂ ਦੀ ਆਮਦ ਤੇ ਜਿੱਥੇ ਅੱਜ ਫੰਕਸ਼ਨ ਵਿੱਚ ਅੱਜ ਇਸ ਫੰਕਸ਼ਨ ਦੀ ਸ਼ੋਭਾ ਵਧੀ ਹੈ ਉਥੇ ਹੀ ਅੱਜ ਬੱਚੇ ਉਹਨਾਂ ਕੋਲੋਂ ਅਸ਼ੀਰਵਾਦ ਪ੍ਰਾਪਤ ਕਰਕੇ ਮਾਣ ਮਹਿਸੂਸ ਕਰਨਗੇ ਹਾਂਜੀ ਇਹ ਜਿਹੜੀਆਂ ਵੀ ਇਵੈਂਟਸ ਸਾਡੇ ਸਟਾਫ ਵੱਲੋਂ ਅਧਿਆਪਕਾਂ ਵੱਲੋਂ ਤਿਆਰ ਕਰਵਾਈਆਂ ਗਈਆਂ ਨੇ ਉਹ ਅੱਜ ਦੀਆਂ ਜੋ ਸਮਾਜਿਕ ਦੇ ਵਿੱਚ ਕ੍ਰੀਤੀਆਂ ਬੁਰਾਈਆਂ ਫੈਲੀਆਂ ਨੇ ਜਾਂ ਉਹ ਅੱਜ ਜੋ ਸਾਡੇ ਸਮਾਜ ਦੇ ਹਾਲਾਤ ਬਣੇ ਨੇ ਉਹਨਾਂ ਦੇ ਉੱਪਰ ਉਹਨਾਂ ਨੂੰ ਦਰਸਾਉਂਦੀਆਂ ਹੋਈਆਂ ਇਹ ਸਾਰੀਆਂ ਜੋ ਆਈਟੂਸ ਨੇ ਬੱਚਿਆਂ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਬੱਚਿਆਂ ਵਿੱਚ ਔਰ ਜਿਹੜੇ ਪੇਰੈਂਟਸ ਦੇਖ ਰਹੇ ਨੇ ਮਾਪੇ ਆਏ ਨੇ ਉਹਨਾਂ ਦੇ ਵਿੱਚ ਇਹਦਾ ਵਧੀਆ ਸੰਦੇਸ਼ ਜਾਵੇ ਸਾਰੇ ਸਮਾਜ ਨੂੰ